ਸ਼ਲੋਕ ਮਹੱਲਾ ਪਹਿਲਾ। ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ। ਉਸ ਮਨੁੱਖ ਦਾ ਮਨ ਵਿਕਾਰਾਂ ਨਾਲ ਨਹੀਂ ਲਿਬੜਦਾ, ਉਸ ਦੀ ਨਿਗਾਹ ਧੁੰਦਲੀ ਨਹੀਂ ਹੁੰਦੀ, ਭਾਵ ਉਸ ਨੂੰ ਹਰ ਥਾਂ ਪ੍ਰਮਾਤਮਾ ਸਾਫ਼ ਪਿਆ ਦਿਸਦਾ ਹੈ। ਉਸ ਨੂੰ ਕਿਸੇ ਭੇਖ ਆਦਿਕ ਦੀ ਤਾਂਘ ਨਹੀਂ ਹੁੰਦੀ। ਨਾਸ਼ਵੰਤ ਜਗਤ ਦਾ ਮੋਹ ਵੀ ਉਸ ਨੂੰ ਨਹੀਂ ਵਿਆਪਦਾ। ਨਾਨਕ ਲਾਲੋ ਲਾਲ ਹੈ ਸੱਚੈ ਰਤਾ ਸੱਚ। ਹੇ ਨਾਨਕ ਆਖ, ਜਿਹੜਾ ਮਨੁੱਖ ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਦੇ ਨਾਮ ਵਿੱਚ ਰੰਗਿਆ ਰਹਿੰਦਾ ਹੈ, ਉਹ ਸਦਾ ਥਿਰ ਪ੍ਰਭੂ ਦਾ ਰੂਪ ਹੀ ਹੋ ਜਾਂਦਾ ਹੈ। ਉਸ ਦਾ ਮਨ ਪ੍ਰਮਾਤਮਾ ਦੇ ਪ੍ਰੇਮ ਰੰਗ ਨਾਲ ਗੂੜ੍ਹਾ ਰੰਗਿਆ ਜਾਂਦਾ ਹੈ। ਮਹਲਾ ਤੀਜਾ। ਸਹਜ ਵਨਸਪਤ ਫੁੱਲ ਫਲ, ਭਵਰ ਵਸੈ ਪੈ ਖੰਡ। ਨਾਨਕ ਤਰਵਰ ਏਕ ਹੈ, ਏਕੋ ਫੁੱਲ ਭਿਰੰਗ। ਉਹ ਜੀਵ ਭੌਰਾ ਦੁਨੀਆ ਦੇ ਸਾਰੇ ਡਰ ਨਾਸ਼ ਕਰਕੇ ਸਦਾ ਆਤਮਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ। ਬਨਸਪਤੀ ਦਾ ਹਰੇਕ ਫੁੱਲ, ਹਰੇਕ ਫਲ, ਜਗਤ ਦਾ ਹਰੇਕ ਮਨਮੋਹਣਾ ਪਦਾਰਥ ਨੂੰ ਉਸ ਨੂੰ ਮਾਇਆ ਦੀ ਭਟਕਣਾ ਵਿੱਚ ਪਾਣ ਦੇ ਥਾਂ ਆਤਮਕ ਅਡੋਲਤਾ ਵਿੱਚ ਟਿਕਾਉਂਦਾ ਹੈ। ਹੇ ਨਾਨਕ, ਜਿਵੇਂ ਪੰਛੀਆਂ ਦੇ ਰੈਣ ਬਸੇਰੇ ਵਾਸਤੇ ਰੁੱਖ ਆਸਰਾ ਹੈ, ਤਿਵੇਂ ਜਿਹੜਾ ਜੀਵ ਭੌਰਾ ਸਿਰਫ ਪਰਮਾਤਮਾ ਨੂੰ ਹੀ ਆਸਰਾ ਸਹਾਰਾ ਸਮਝਦਾ ਹੈ, ਜੋ ਭੌਰਿਆਂ ਵਾਂਗ ਹਰੇਕ ਫੁੱਲ ਦੀ ਸੁਗੰਧੀ ਨਹੀਂ ਲੈਂਦਾ ਫਿਰਦਾ, ਸਗੋਂ ਪਰਮਾਤਮਾ ਦੀ ਸਿਫਤ ਸਲਾਹ ਰੂਪ ਫੁੱਲ ਦੀ ਸੁਗੰਧੀ ਹੀ ਮਾਣਦਾ ਹੈ। ਪੌੜੀ। ਜੋ ਜਨ ਲੂਜੈ ਮਨੈ ਸਿਉ, ਸੇ ਸੂਰੇ ਪਰਧਾਨਾ। ਹਰ ਸੇਤੀ ਸਦਾ ਮਿਲ ਰਹੇ, ਜਿਨੀ ਆਪ ਪਛਾਨਾ। ਜੋ ਮਨੁੱਖ ਆਪਣੇ ਮਨ ਨਾਲ ਲੜਦੇ ਹਨ, ਉਹ ਸੂਰਮੇ ਇਨਸਾਨ ਬਣਦੇ ਹਨ। ਉਹ ਮੰਨੇ ਪਰਮੰਨੇ ਜਾਂਦੇ ਹਨ। ਜਿਨ੍ਹਾਂ ਨੇ ਆਪਣੇ ਆਪ ਨੂੰ ਪਛਾਣਿਆ ਹੈ, ਉਹ ਸਦਾ ਰੱਬ ਨਾਲ ਮਿਲੇ ਰਹਿੰਦੇ ਹਨ। ਗਿਆਨੀਆਂ ਕਾ ਇਹ ਮਹਤ ਹੈ, ਗਿਆਨੀਆਂ ਕਾ ਇਹ ਮਹਤ ਹੈ, ਮਨ ਮਾਹਿ ਸਮਾਨਾ।
ਹਰ ਜੀਉ ਕਾ ਮਹਲ ਪਾਇਆ, ਸੱਚ ਲਾਏ ਧਿਆਨਾ। ਗਿਆਨਵਾਨ ਬੰਦਿਆਂ ਦੀ ਵਡਿਆਈ ਹੀ ਇਹ ਹੈ, ਭਾਵ ਇਸੇ ਗੱਲ ਵਿੱਚ ਵਡਿਆਈ ਹੈ ਕਿ ਉਹ ਮਨ ਵਿੱਚ ਟਿਕੇ ਰਹਿੰਦੇ ਹਨ, ਭਾਵ ਮਾਇਆ ਦੇ ਪਿੱਛੇ ਭਟਕਣ ਦੇ ਥਾਂ ਅੰਦਰ ਵੱਲ ਪਰਤੇ ਰਹਿੰਦੇ ਹਨ। ਇਸ ਤਰ੍ਹਾਂ ਸੁਰਤ ਜੋੜ ਕੇ ਉਹਨਾਂ ਨੂੰ ਰੱਬ ਦਾ ਘਰ ਲੱਭ ਪੈਂਦਾ ਹੈ, ਰੱਬ ਮਿਲ ਪੈਂਦਾ ਹੈ। ਜਿਨ ਗੁਰ ਪ੍ਰਸਾਦੀ ਮਨ ਜੀਤਿਆ, ਜਗ ਤਿਨੈ ਜਿਤਾਨਾ। ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਨੇ ਮਨ ਜਿੱਤ ਲਿਆ, ਜੱਗ ਨੂੰ ਵੀ ਉਹਨਾਂ ਨੇ ਸਮਝ ਲਓ ਜਿੱਤ ਲਿਆ। ਸ਼ਲੋਕ ਮਹੱਲਾ ਤੀਜਾ। ਜੋਗੀ ਹੋਵਾਂ ਜਗ ਪਾਵਾਂ, ਘਰ ਘਰ ਭੀਖਿਆ ਲਿਓ। ਦਰਗਾਹ ਲੇਖਾ ਮੰਗੀਐ, ਕਿਸ ਕਿਸ ਉੱਤਰ ਦਿਓ। ਜੇ ਮੈਂ ਜੋਗੀ ਬਣ ਜਾਵਾਂ, ਜਗਤ ਵਿੱਚ ਭੌਂਦਾ ਫਿਰਾਂ ਤੇ ਘਰ ਘਰ ਤੋਂ ਨਿਰਾ ਖੈਰ ਹੀ ਲੈਂਦਾ ਰਹਾਂ ਤੇ ਆਪਣੀਆਂ ਕਰਤੂਤਾਂ ਵੱਲ ਵੇਖਾਂ ਹੀ ਨਾ, ਤਾਂ ਪ੍ਰਭੂ ਦੀ ਹਜ਼ੂਰੀ ਵਿੱਚ ਤਾਂ ਅਮਲਾਂ ਦਾ ਲੇਖਾ ਮੰਗੀਦਾ ਹੈ। ਮੈਂ ਕਿਸ ਕਿਸ ਕਰਤੂਤ ਦਾ ਜਵਾਬ ਦਿਆਂਗਾ? ਭਿਖਿਆ ਨਾਮ ਸੰਤੋਖ ਮੜੀ, ਸਦਾ ਸੱਚ ਹੈ ਨਾਲ। ਭੇਖੀ ਹਾਥ ਨਾ ਲੱਦੀਆ, ਸਭ ਬੱਧੀ ਜਮਕਾਲ। ਜਿਸ ਮਨੁੱਖ ਨੇ ਪ੍ਰਭੂ ਦੇ ਨਾਮ ਨੂੰ ਪਿੱਛਿਆ ਬਣਾਇਆ ਹੈ ਤੇ ਸੰਤੋਖ ਨੂੰ ਕੁਟੀਆ ਬਣਾਇਆ ਹੈ, ਰੱਬ ਸਦਾ ਉਸ ਦੇ ਨਾਲ ਵਸਦਾ ਹੈ। ਭੇਖਾਂ ਨਾਲ ਕਦੇ ਕਿਸ ਨੂੰ ਅਸਲੀਅਤ ਨਹੀਂ ਲੱਭੀ, ਸਾਰੀ ਸ੍ਰਿਸ਼ਟੀ ਜਮਕਾਲ ਦੇ ਬੰਨ ਵਿੱਚ ਬੱਝੀ ਰਹਿੰਦੀ ਹੈ। ਨਾਨਕ ਗੱਲਾਂ ਝੂਠੀਆਂ, ਸੱਚਾ ਨਾਮ ਸਮਾਲ। ਹੇ ਨਾਨਕ, ਪ੍ਰਭੂ ਦਾ ਨਾਮ ਹੀ ਯਾਦ ਕਰ, ਇਸ ਤੋਂ ਛੁੱਟ ਹੋਰ ਗੱਲਾਂ ਸਭ ਝੂਠੀਆਂ ਹਨ, ਕੂੜੀਆਂ ਹਨ। ਮਹਲਾ ਤੀਜਾ। ਜਿਤ ਦਰ ਲੇਖਾ ਮੰਗੀਐ, ਸੋ ਦਰ ਸੇਵੋ ਨਾ ਕੋਏ। ਐਸਾ ਸਤਿਗੁਰ ਲੋੜ ਲਹੁ, ਜਿਸ ਜੇਵਡ ਅਵਰ ਨਾ ਕੋਏ। ਜਿਸ ਬੂਹੇ ਤੇ ਬੈਠਿਆਂ ਕੀਤੇ ਕਰਮਾਂ ਦਾ ਲੇਖਾ ਫਿਰ ਵੀ ਮੰਗਿਆ ਜਾਣਾ ਹੈ, ਉਹ ਬੂਹਾ ਕੋਈ ਨਾ ਮੱਲਿਓ। ਐਸਾ ਗੁਰੂ ਲੱਭੋ ਜਿਸ ਵਰਗਾ ਹੋਰ ਨਾ ਲੱਭ ਸਕੇ। ਤਿਸ ਤਿਸ ਸ਼ਰਣਾਈ ਛੁਟੀਐ, ਲੇਖਾ ਮੰਗੈ ਨਾ ਕੋਏ। ਉਸ ਗੁਰੂ ਦੀ ਸ਼ਰਨ ਪਿਆਂ ਕਰਮਾਂ ਦੇ ਗੇੜ ਤੋਂ ਮੁਕਤ ਹੋਈਦਾ ਹੈ, ਫਿਰ ਕਿਸੇ ਕਰਮ ਦਾ ਲੇਖਾ ਕੋਈ ਨਹੀਂ ਮੰਗਦਾ, ਕਿਉਂਕਿ ਸੱਚ ਦ੍ਰਿੜਾਏ ਸੱਚ ਦ੍ਰਿੜ, ਸੱਚਾ ਉਹ ਸ਼ਬਦ ਦੇ।
ਉਹ ਗੁਰੂ ਆਪ ਪ੍ਰਭੂ ਦਾ ਨਾਮ ਪੱਲੇ ਬੰਨ੍ਹਦਾ ਹੈ, ਸ਼ਰਨ ਆਇਆਂ ਦੇ ਪੱਲੇ ਬਣਾਉਂਦਾ ਹੈ ਤੇ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਦਿੰਦਾ ਹੈ। ਹਿਰਦੈ ਜਿਸ ਦੈ ਸੱਚ ਹੈ, ਤਨ ਮਨ ਭੀ ਸੱਚਾ ਹੋਏ। ਨਾਨਕ ਸੱਚੇ ਹੁਕਮ ਮੰਨੈ, ਸੱਚੀ ਵਡਿਆਈ ਦੇ। ਜਿਸ ਮਨੁੱਖ ਦੇ ਹਿਰਦੇ ਵਿੱਚ ਰੱਬ ਆ ਵਸਦਾ ਹੈ, ਉਸ ਦਾ ਸਰੀਰ ਵੀ, ਉਸ ਦਾ ਮਨ ਵੀ ਰੱਬ ਦੇ ਪਿਆਰ ਵਿੱਚ ਰੰਗਿਆ ਜਾਂਦਾ ਹੈ। ਹੇ ਨਾਨਕ, ਜੇ ਪ੍ਰਭੂ ਦੀ ਰਜ਼ਾ ਮੰਨ ਲਈਏ ਤਾਂ ਉਹ ਸੱਚੀ ਵਡਿਆਈ ਬਖਸ਼ਦਾ ਹੈ। ਸੱਚੇ ਮਾਹਿ ਸਮਾਵਸੀ, ਜਿਸ ਨੂੰ ਨਦਰ ਕਰੇ। ਪਰ ਉਹੀ ਮਨੁੱਖ ਆਪਣਾ ਆਪ ਪ੍ਰਭੂ ਵਿੱਚ ਲੀਨ ਕਰਦਾ ਹੈ, ਜਿਸ ਉੱਤੇ ਉਹ ਆਪ ਮਿਹਰ ਦੀ ਨਜ਼ਰ ਕਰਦਾ ਹੈ। ਪੌੜੀ। ਸੂਰੇ ਇਹ ਨ ਆਖੀਐ, ਅਹੰਕਾਰ ਮਰੈ ਦੁਖ ਪਾਵੈ। ਅੰਧੇ ਆਪ ਨਾ ਪਛਾਣਨੀ, ਦੂਜੈ ਪਚ ਜਾਵੈ। ਜੋ ਮਨੁੱਖ ਹੰਕਾਰ ਵਿੱਚ ਮਰਦੇ ਹਨ, ਖਪਦੇ ਹਨ ਤੇ ਦੁੱਖ ਪਾਉਂਦੇ ਹਨ, ਉਹਨਾਂ ਨੂੰ ਸੂਰਮੇ ਨਹੀਂ ਆਖੀਦਾ। ਉਹ ਹੰਕਾਰੀ ਅੰਨ੍ਹੇ ਆਪਣਾ ਅਸਲਾ ਨਹੀਂ ਪਛਾਣਦੇ ਤੇ ਮਾਇਆ ਦੇ ਮੋਹ ਵਿੱਚ ਖੁਆਰ ਹੁੰਦੇ ਹਨ। ਆਤ ਕ੍ਰੋਧ ਸਿਉ ਲੂਜਦੇ, ਅੱਗੇ ਪਿੱਛੇ ਦੁੱਖ ਪਾਵੈ। ਬੜੇ ਕ੍ਰੋਧ ਵਿੱਚ ਆ ਕੇ ਦੂਜਿਆਂ ਨਾਲ ਲੜਦੇ ਹਨ ਤੇ ਇਸ ਲੋਕ ਤੇ ਪਰਲੋਕ ਵਿੱਚ ਦੁੱਖ ਹੀ ਪਾਉਂਦੇ ਹਨ। ਹਰ ਜੀਉ ਅਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੈ। ਵੇਦ ਆਦਿਕ ਧਰਮ ਪੁਸਤਕ ਵੀ ਪੁਕਾਰ ਕੇ ਕਹਿ ਰਹੇ ਹਨ ਕਿ ਰੱਬ ਨੂੰ ਹੰਕਾਰ ਚੰਗਾ ਨਹੀਂ ਲੱਗਦਾ। ਅਹੰਕਾਰ ਮੋਏ ਸੇ ਵਿਗਤੀ ਗਏ, ਮਰ ਜਨਮੈ ਫਿਰ ਆਵੈ। ਜੋ ਮਨੁੱਖ ਹੰਕਾਰ ਵਿੱਚ ਹੀ ਮਰਦੇ ਹਨ, ਉਹ ਬੇਗਤੇ ਹੀ ਜਾਂਦੇ ਹਨ, ਵਿਗਤੀ ਜਾਂਦੇ ਹਨ। ਉਹਨਾਂ ਦਾ ਜੀਵਨ ਨਾ ਸੁਧਰਿਆ, ਉਹ ਮੁੜ ਮੁੜ ਮਰਦੇ ਜੰਮਦੇ ਰਹਿੰਦੇ ਹਨ। ਸ਼ਲੋਕ ਮਹੱਲਾ ਤੀਜਾ। ਕਾਗੋਂ ਹੋਏ ਨਾ ਉਜਲਾ, ਲੋਹੇ ਨਾਵ ਨਾ ਪਾਰ। ਬ੍ਰਹਮ ਪਦਾਰਥ ਮੰਨ ਲੈ, ਧਨ ਸਵਾਰਨ ਹਾਰ। ਕਾਂ ਤੋਂ ਚਿੱਟਾ ਹੰਸ ਨਹੀਂ ਬਣ ਸਕਦਾ, ਲੋਹੇ ਦੀ ਬੇੜੀ ਨਦੀ ਦਾ ਪਰਲਾ ਕੰਢਾ ਨਹੀਂ ਲੱਭ ਸਕਦੀ। ਪਰ ਸ਼ਾਬਾਸ਼ ਏ ਉਸ ਸਵਾਰਨ ਵਾਲੇ ਗੁਰੂ ਨੂੰ, ਜਿਸ ਦੀ ਮੱਤ ਲੈ ਕੇ ਕਾਂ ਵਰਗੇ ਕਾਲੇ ਮਨ ਵਾਲਾ ਵੀ ਪਰਮਾਤਮਾ ਦਾ ਨਾਮ ਅੰਗੀਕਾਰ ਕਰਦਾ ਹੈ। ਹੁਕਮ ਪਛਾਣੈ ਉਜਲਾ, ਸਿਰ ਕਾਸਟ ਲੋਹਾ ਪਾਰ।
ਤ੍ਰਿਸ਼ਨਾ ਛੋਡੈ ਭੈ ਵਸੈ, ਨਾਨਕ ਕਰਨੀ ਸਾਰ। ਹੁਕਮ ਪਛਾਣਦਾ ਹੈ ਤਾਂ ਕਾਂ ਤੋਂ ਹੰਸ ਬਣ ਜਾਂਦਾ ਹੈ, ਜਿਵੇਂ ਲੱਕੜ ਦੇ ਆਸਰੇ ਲੋਹਾ ਨਦੀ ਦੇ ਪਰਲੇ ਕੰਢੇ ਜਾ ਲੱਗਦਾ ਹੈ। ਗੁਰੂ ਦੇ ਆਸਰੇ ਹੇ ਨਾਨਕ ਉਹ ਤ੍ਰਿਸ਼ਨਾ ਤਿਆਗਦਾ ਹੈ ਤੇ ਰੱਬ ਦੇ ਡਰ ਵਿੱਚ ਜਿਉਂਦਾ ਹੈ। ਬਸ ਇਹੀ ਕਰਨੀ ਸਭ ਤੋਂ ਚੰਗੀ ਹੈ। ਮਹਲਾ ਤੀਜਾ। ਮਾਰੂ ਮਾਰਨ ਜੋਗੈ ਮਾਰ ਨ ਸਕੈ ਗਵਾਰ, ਨਾਨਕ ਜੇ ਇਹ ਮਾਰੀਐ ਗੁਰ ਸ਼ਬਦੀ ਵਿਚਾਰ। ਜੋ ਮੂਰਖ ਬਾਹਰ ਜੰਗਲਾਂ ਵਿੱਚ ਮਨ ਨੂੰ ਮਾਰਨ ਵਾਸਤੇ ਗਏ, ਉਹ ਮਾਰ ਨਾ ਸਕੇ। ਹੇ ਨਾਨਕ, ਜੇ ਮਨ ਵਸ ਕੀਤਾ ਜਾ ਸਕਦਾ ਹੈ ਤਾਂ ਗੁਰੂ ਦੇ ਸ਼ਬਦ ਵਿੱਚ ਵਿਚਾਰ ਕੀਤਿਆਂ ਹੀ ਵਸ ਕੀਤਾ ਜਾ ਸਕਦਾ ਹੈ। ਇਹ ਮਨ ਮਾਰਿਆ ਨਾ ਮਰੈ, ਜੇ ਲੋਚੈ ਸਭ ਕੋਏ। ਨਾਨਕ ਮਨ ਹੀ ਕੋ ਮਨ ਮਾਰਸੀ, ਜੇ ਸਤਿਗੁਰ ਭੇਟੈ ਸੋਏ। ਨਹੀਂ ਤਾਂ ਉਂਝ ਭਾਵੇਂ ਕੋਈ ਕਿਤਨੀ ਵੀ ਤਾਂਘ ਕਰੇ, ਮਨ ਯਤਨ ਕੀਤਿਆਂ ਵਸ ਵਿੱਚ ਨਹੀਂ ਆਉਂਦਾ। ਹੇ ਨਾਨਕ, ਜੇ ਸਮਰੱਥ ਗੁਰੂ ਮਿਲ ਪਏ ਤਾਂ ਮਨ ਹੀ ਮਨ ਨੂੰ ਮਾਰ ਲੈਂਦਾ ਹੈ। ਭਾਵ ਗੁਰੂ ਹੀ ਦੀ ਸਹਾਇਤਾ ਨਾਲ ਅੰਦਰ ਵੱਲ ਪਰਤਿਆਂ ਮਨ ਵਸ ਵਿੱਚ ਆ ਜਾਂਦਾ ਹੈ। ਪੌੜੀ। ਦੋਵੇਂ ਤਰਫਾ ਉਪਾਈਓਨ ਵਿੱਚ ਸਕਤ ਸਿਵ ਵਾਸਾ, ਸਕਤੀ ਕਿਨੇ ਨਾ ਪਾਇਓ ਫਿਰ ਜਨਮ ਬਿਨਾਸਾ। ਇਸ ਸ੍ਰਿਸ਼ਟੀ ਵਿੱਚ ਮਾਇਆ ਨੇ ਆਤਮਾ ਦੋਹਾਂ ਦਾ ਵਾਸ ਹੈ। ਇਹਨਾਂ ਦੇ ਅਸਰ ਹੇਠ ਕੋਈ ਹੰਕਾਰ ਵਿੱਚ ਦੂਜਿਆਂ ਨਾਲ ਲੜਦੇ ਹਨ ਤੇ ਕੋਈ ਨਾਮ ਦੇ ਧਨੀ ਹਨ। ਇਹ ਦੋਵੇਂ ਪਾਸੇ ਪ੍ਰਭੂ ਨੇ ਆਪ ਹੀ ਬਣਾਏ ਹਨ। ਮਾਇਆ ਦੇ ਅਸਰ ਵਿੱਚ ਰਹਿ ਕੇ ਕਿਸੇ ਨੇ ਰੱਬ ਨਹੀਂ ਲੱਭਾ, ਮੁੜ ਮੁੜ ਜੰਮਦਾ ਮਰਦਾ ਹੈ। ਗੁਰ ਸੇਵਿਐ ਸ਼ਾਂਤ ਪਾਈਐ, ਜਪ ਸਾਸ ਗਿਰਾਸਾ। ਸਿਮਰਤ ਸ਼ਾਸਤ ਸੋਧ ਦੇਖ ਉਤਮ ਹਰਦਾਸਾ। ਸਿਮਰਤੀਆਂ ਪਰ ਗੁਰੂ ਦੇ ਹੁਕਮ ਵਿੱਚ ਤੁਰਿਆਂ, ਖਾਂਦਿਆਂ ਪੀਂਦਿਆਂ ਨਾਮ ਜਪ ਕੇ ਹਿਰਦੇ ਵਿੱਚ ਠੰਡ ਪੈਂਦੀ ਹੈ। ਸਿਮਰਤੀਆਂ ਤੇ ਸ਼ਾਸਤਰ ਆਦਿਕ ਸਾਰੇ ਪੁਸਤਕਾਂ ਨੂੰ ਬੇਸ਼ੱਕ ਖੋਜ ਕੇ ਵੇਖ ਲਓ, ਚੰਗੇ ਮਨੁੱਖ ਉਹ ਹਨ ਜੋ ਪ੍ਰਭੂ ਦੇ ਸੇਵਕ ਹਨ। ਨਾਨਕ ਨਾਮ ਬਿਨਾ ਕੋ ਥਿਰ ਨਹੀਂ, ਨਾਮੇ ਬਲ ਜਾਸਾਂ। ਹੇ ਨਾਨਕ, ਨਾਮ ਤੋਂ ਬਿਨਾ ਕੋਈ ਸ਼ੈ ਇੱਥੇ ਰਹਿਣ ਵਾਲੀ ਨਹੀਂ। ਮੈਂ ਸਦਕੇ ਹਾਂ ਪ੍ਰਭੂ ਦੇ ਨਾਮ ਤੋਂ। ਨਾਮੇ ਬਲ ਜਾਸਾਂ।
ਸ਼ਲੋਕ ਮਹਲਾ ਤੀਜਾ। ਹੋਵਾਂ ਪੰਡਤ ਜੋਤ ਕੀ ਵੇਦ ਪੜਾ ਮੁਖ ਚਾਰ, ਨਵ ਖੰਡ ਮਧੇ ਪੂਜੀਆ ਆਪਣੇ ਚੱਜ ਵਿਚਾਰ। ਜੇ ਮੈਂ ਧਰਮ ਪੁਸਤਕਾਂ ਦਾ ਵਿਦਵਾਨ ਬਣ ਜਾਵਾਂ, ਜੋਤਸ਼ੀ ਬਣ ਜਾਵਾਂ, ਚਾਰੇ ਵੇਦ ਮੂੰਹ ਜ਼ਬਾਨੀ ਪੜ੍ਹ ਸਕਾਂ, ਜੇ ਆਪਣੇ ਆਚਰਣ ਦੇ ਕਾਰਨ, ਆਪਣੀ ਚੰਗੀ ਅਕਲ ਦੇ ਕਾਰਨ ਸਾਰੀ ਹੀ ਧਰਤੀ ਵਿੱਚ ਮੇਰੀ ਇੱਜ਼ਤ ਹੋਵੇ, ਮਤ ਸੱਚਾ ਅੱਖਰ ਭੁੱਲ ਜਾਏ, ਚੌਂਕੈ ਭਿੱਟੈ ਨਾ ਕੋਏ। ਝੂਠੇ ਚੌਂਕੇ ਨਾਨਕਾ ਸੱਚਾ ਏਕੋ ਸੋਏ। ਜੇ ਮੈਂ ਬੜੀ ਸੋਚ ਰੱਖਾਂ ਤੇ ਖਿਆਲ ਰੱਖਾਂ ਕਿ ਕਿਤੇ ਕੋਈ ਨੀਵੀਂ ਜਾਤ ਵਾਲਾ ਮਨੁੱਖ ਮੇਰੇ ਚੌਂਕੇ ਨੂੰ ਭੇਟ ਨਾ ਜਾਏ, ਤਾਂ ਇਹ ਸਭ ਕੁਝ ਵਿਅਰਥ ਹੀ ਹੈ। ਧਿਆਨ ਇਸ ਗੱਲ ਦਾ ਰਹਿਣਾ ਚਾਹੀਦਾ ਹੈ ਕਿ ਕਿਤੇ ਸਦਾ ਕਾਇਮ ਰਹਿਣ ਵਾਲਾ ਹਰਨਾਮ ਮਨ ਤੋਂ ਭੁੱਲ ਨਾ ਜਾਏ। ਹੇ ਨਾਨਕ, ਸਾਰੇ ਚੌਂਕੇ ਨਾਸ਼ਵੰਤ ਹਨ, ਸਦਾ ਕਾਇਮ ਰਹਿਣ ਵਾਲਾ ਸਿਰਫ ਪ੍ਰਮਾਤਮਾ ਦਾ ਨਾਮ ਹੀ ਹੈ। ਮਹਲਾ ਤੀਜਾ। ਆਪ ਉਪਾਏ ਕਰੇ ਆਪ, ਆਪੇ ਨਦਰ ਕਰੇ, ਆਪੇ ਦੇ ਵਡਿਆਈਆਂ, ਕਹੋ ਨਾਨਕ ਸੱਚਾ ਸੋਏ। ਪ੍ਰਭੂ ਆਪ ਹੀ ਜੀਆਂ ਨੂੰ ਪੈਦਾ ਕਰਦਾ ਹੈ, ਸਭ ਕਾਰਜ ਆਪ ਹੀ ਕਰਦਾ ਹੈ, ਆਪ ਹੀ ਜੀਆਂ ਤੇ ਮਿਹਰ ਦੀ ਨਜ਼ਰ ਕਰਦਾ ਹੈ, ਆਪ ਹੀ ਵਡਿਆਈਆਂ ਦਿੰਦਾ ਹੈ। ਆਖ ਹੇ ਨਾਨਕ, ਸਦਾ ਕਾਇਮ ਰਹਿਣ ਵਾਲਾ ਪ੍ਰਭੂ ਆਪ ਹੀ ਸਭ ਕੁਝ ਕਰਨ ਦੇ ਸਮਰੱਥ ਹੈ। ਪੌੜੀ। ਕੰਟਕ ਕਾਲ ਏਕ ਹੈ, ਹੋਰ ਕੰਟਕ ਨਾ ਸੂਝੈ, ਅਫਰਿਓ ਜਗ ਮੈਂ ਵਰਤਦਾ, ਪਾਪੀ ਸਿਉ ਲੁਝੈ। ਮਨੁੱਖ ਲਈ ਮੌਤ ਦਾ ਡਰ ਹੀ ਇੱਕ ਐਸਾ ਕੰਡਾ ਹੈ ਜੋ ਹਰ ਵੇਲੇ ਦਿਲ ਵਿੱਚ ਚੁਭਦਾ ਹੈ। ਕੋਈ ਹੋਰ ਕੰਡਾ ਭਾਵ ਸਹਿਮ ਇਸ ਵਰਗਾ ਨਹੀਂ ਹੈ। ਇਹ ਮੌਤ ਸਾਰੇ ਜਗਤ ਵਿੱਚ ਵਰਤ ਰਹੀ ਹੈ, ਕੋਈ ਇਸ ਨੂੰ ਰੋਕ ਨਹੀਂ ਸਕਦਾ। ਮੌਤ ਦਾ ਸਹਿਮ ਵਿਕਾਰੀ ਬੰਦਿਆਂ ਨੂੰ ਖਾਸ ਤੌਰ ਤੇ ਅੜਦਾ ਹੈ, ਭਾਵ ਦੱਬਾ ਪਾਉਂਦਾ ਹੈ। ਗੁਰ ਸ਼ਬਦੀ ਹਰ ਭੇਦੀਐ, ਹਰ ਜਪ ਹਰ ਬੁਝੈ, ਜੋ ਹਰ ਸ਼ਰਣਾਈ ਛੁੱਟੀਐ, ਸੋ ਹਰ ਸ਼ਰਣਾਈ ਛੁੱਟੀਐ, ਜੋ ਮਨ ਸਿਉ ਜੂਝੈ। ਜੋ ਮਨੁੱਖ ਸਤਿਗੁਰ ਦੇ ਸ਼ਬਦ ਦੇ ਰਾਹੀਂ ਪ੍ਰਭੂ ਨਾਮ ਵਿੱਚ ਪਰੋਤਾ ਜਾਂਦਾ ਹੈ, ਉਹ ਸਿਮਰਨ ਕਰਕੇ ਅਸਲੀਅਤ ਨੂੰ ਸਮਝ ਲੈਂਦਾ ਹੈ। ਜੋ ਆਪਣੇ ਮਨ ਦੇ ਨਾਲ ਟਾਕਰਾ ਲਾਉਂਦਾ ਹੈ, ਉਹ ਪ੍ਰਭੂ ਦੀ ਸ਼ਰਨ ਪੈ ਕੇ ਮੌਤ ਦੇ ਸਹਿਮ ਤੋਂ ਬਚ ਜਾਂਦਾ ਹੈ। ਮਨ ਵਿਚਾਰ ਹਰ ਜਪ ਕਰੇ, ਹਰ ਦਰਗਾਹ ਸੀਜੈ। ਜੋ ਮਨੁੱਖ ਆਪਣੇ ਮਨ ਵਿੱਚ ਪ੍ਰਭੂ ਦੇ ਗੁਣਾਂ ਦੀ ਵਿਚਾਰ ਕਰਕੇ ਬੰਦਗੀ ਕਰਦਾ ਹੈ, ਉਹ ਪ੍ਰਭੂ ਦੀ ਹਜ਼ੂਰੀ ਵਿੱਚ ਪ੍ਰਵਾਨ ਹੁੰਦਾ ਹੈ।
ਸ਼ਲੋਕ ਮਹੱਲਾ ਪਹਿਲਾ। ਹੁਕਮ ਰਜਾਈ ਸਾਖਤੀ ਦਰਗਾਹ ਸੱਚ ਕਬੂਲ, ਸਾਹਿਬ ਲੇਖਾ ਮੰਗਸੀ ਦੁਨੀਆ ਦੇਖ ਨਾ ਭੂਲ। ਸਾਹਿਬ ਲੇਖਾ ਮੰਗਸੀ ਦੁਨੀਆ ਦੇਖ ਨਾ ਭੂਲ। ਪਰਮਾਤਮਾ ਦੇ ਹੁਕਮ ਵਿੱਚ ਤੁਰਿਆਂ ਪਰਮਾਤਮਾ ਨਾਲ ਬਣ ਆਉਂਦੀ ਹੈ। ਪ੍ਰਭੂ ਦੀ ਹਜ਼ੂਰੀ ਵਿੱਚ ਸੱਚ ਭਾਵ ਸਿਮਰਨ ਪ੍ਰਵਾਨ ਹੈ। ਦੁਨੀਆ ਨੂੰ ਵੇਖ ਕੇ ਸਿਮਰਨ ਨੂੰ ਭੁੱਲਣ ਦੀ ਗਲਤੀ ਨਾ ਖਾ, ਮਾਲਕ ਤੇਰੇ ਅਮਲਾਂ ਦਾ ਲੇਖਾ ਮੰਗੇਗਾ। ਦਿਲ ਦਰਵਾਨੀ ਜੋ ਕਰੈ ਦਰਵੇਸੀ ਦਿਲ ਰਾਸ, ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ। ਜੋ ਮਨੁੱਖ ਦਿਲ ਦੀ ਰਾਖੀ ਕਰਦਾ ਹੈ, ਦਿਲ ਨੂੰ ਸਿੱਧੇ ਰਾਹ ਤੇ ਰੱਖਣ ਦੀ ਫਕੀਰੀ ਕਮਾਉਂਦਾ ਹੈ, ਹੇ ਨਾਨਕ, ਉਸ ਦੇ ਪਿਆਰ ਮੁਹੱਬਤ ਦਾ ਹਿਸਾਬ ਕਰਤਾਰ ਦੇ ਪਾਸ ਹੈ, ਭਾਵ ਪ੍ਰਭੂ ਉਸ ਦੇ ਪਿਆਰ ਨੂੰ ਜਾਣਦਾ ਹੈ। ਮਹੱਲਾ ਪਹਿਲਾ। ਅਲਗੋਂ ਜੋਏ ਮਧੂਕੜੋ ਸਾਰੰਗ ਪਾਣ ਸੁਭਾਏ, ਹੀਰੈ ਹੀਰਾ ਬੇਧਿਆ ਨਾਨਕ ਕੰਠ ਸੁਭਾਏ। ਜੋ ਜੀਵ ਭੌਰਾ ਨਿਰਲੇਪ ਰਹਿ ਕੇ ਹਰ ਥਾਂ ਪ੍ਰਮਾਤਮਾ ਨੂੰ ਤੱਕਦਾ ਹੈ, ਜਿਸ ਦੀ ਆਤਮਾ ਪ੍ਰਮਾਤਮਾ ਵਿੱਚ ਪਰੋਤੀ ਹੋਈ ਹੈ, ਹੇ ਨਾਨਕ, ਉਹ ਪ੍ਰਭੂ ਪ੍ਰੇਮ ਦੇ ਰਾਹੀਂ ਪ੍ਰਭੂ ਦੇ ਗਲ ਨਾਲ ਲੱਗਾ ਹੋਇਆ ਹੈ। ਪੌੜੀ। ਮਨਮੁਖ ਕਾਲ ਵਿਆਪਦਾ ਮੋਹ ਮਾਇਆ ਲਾਗੇ, ਖਿਨ ਮੈਂ ਮਾਰ ਪਛਾੜਸੀ ਭਾਏ ਦੂਜੇ ਠਾਗੇ। ਮਨ ਦੇ ਗੁਲਾਮ ਮਨੁੱਖ ਮਾਇਆ ਦੇ ਮੋਹ ਵਿੱਚ ਮਸਤ ਰਹਿੰਦੇ ਹਨ, ਉਹਨਾਂ ਨੂੰ ਮੌਤ ਦਾ ਸਹਿਮ ਦਬਾਈ ਰੱਖਦਾ ਹੈ। ਜੋ ਮਨੁੱਖ ਮਾਇਆ ਦੇ ਮੋਹ ਵਿੱਚ ਲੁੱਟੇ ਜਾ ਰਹੇ ਹਨ, ਉਹਨਾਂ ਨੂੰ ਇਹ ਸਹਿਮ ਪਲ ਵਿੱਚ ਮਾਰ ਕੇ ਨਾਸ਼ ਕਰਦਾ ਹੈ। ਫਿਰ ਵੇਲਾ ਹੱਥ ਨਾ ਆਵਈ ਜਮ ਕਾ ਡੰਡ ਲਾਗੇ, ਤਿਨ ਜਮ ਡੰਡ ਨਾ ਲੱਗਈ ਜੋ ਹਰ ਹਰ ਲਿਵ ਜਾਗੇ। ਤਿਨ ਜਮ ਡੰਡ ਨਾ ਲੱਗਈ ਜੋ ਹਰ ਲਿਵ ਜਾਗੇ। ਜਿਸ ਵੇਲੇ ਮੌਤ ਦਾ ਡੰਡਾ ਆ ਹੀ ਵੱਜਦਾ ਹੈ, ਮੌਤ ਸਿਰ ਤੇ ਆ ਜਾਂਦੀ ਹੈ, ਤਦੋਂ ਇਸ ਮੋਹ ਵਿੱਚੋਂ ਨਿਕਲਣ ਲਈ ਸਮਾਂ ਨਹੀਂ ਮਿਲਦਾ। ਜੋ ਮਨੁੱਖ ਪ੍ਰਮਾਤਮਾ ਦੀ ਯਾਦ ਵਿੱਚ ਸੁਚੇਤ ਰਹਿੰਦੇ ਹਨ, ਉਹਨਾਂ ਨੂੰ ਜਮ ਦਾ ਡੰਡਾ ਨਹੀਂ ਲੱਗਦਾ, ਸਹਿਮ ਨਹੀਂ ਮਾਰਦਾ। ਸਭ ਤੇਰੀ ਤੁਧ ਛਡਾਵਣੀ ਸਭ ਤੁਧੈ ਲਾਗੇ। ਹੇ ਪ੍ਰਭੂ, ਸਾਰੀ ਸ੍ਰਿਸ਼ਟੀ ਤੇਰੀ ਹੀ ਹੈ, ਤੂੰ ਹੀ ਇਸ ਨੂੰ ਮਾਇਆ ਦੇ ਮੋਹ ਤੋਂ ਛੁਡਾਉਣਾ ਹੈ, ਸਾਰਿਆਂ ਦਾ ਤੂੰ ਹੀ ਆਸਰਾ ਹੈ। ਸ਼ਲੋਕ ਮਹਲਾ ਪਹਿਲਾ। ਸਰਬੇ ਜੋਏ ਅਗਛਮੀ ਦੁਖ ਘਨੇਰੋ ਆਥ, ਕਾਲਰ ਲਾਦਸ ਸਰ ਲਾਂਘਣੋ, ਲਾਭ ਨਾ ਪੂੰਜੀ ਸਾਥ। ਜੋ ਮਨੁੱਖ ਸਾਰੀ ਸ੍ਰਿਸ਼ਟੀ ਨੂੰ ਨਾ ਨਾਸ਼ ਹੋਣ ਵਾਲੀ ਵੇਖਦਾ ਹੈ, ਉਸ ਨੂੰ ਬੜਾ ਦੁੱਖ ਵਿਆਪਦਾ ਹੈ। ਉਹ ਮਾਨੋ ਕੱਲਰ ਲੱਦ ਰਿਹਾ ਹੈ, ਪਰ ਉਸ ਨੇ ਸਮੁੰਦਰ ਲੰਘਣਾ ਹੈ। ਉਸ ਦੇ ਪੱਲੇ ਨਾ ਮੂਲ ਹੈ ਨਾ ਖੱਟੀ ਹੈ। ਮਹਲਾ ਪਹਿਲਾ। ਪੂੰਜੀ ਸਾਚੋ ਨਾਮ ਤੂੰ ਅਖੁੱਟੋ ਦਰਬ ਅਪਾਰ, ਨਾਨਕ ਵਖਰ ਨਿਰਮਲੋ ਧਨ ਸ਼ਾਹ ਵਾਪਾਰ। ਜਿਸ ਮਨੁੱਖ ਦੇ ਪਾਸ ਪ੍ਰਭੂ ਦਾ ਨਾਮ ਪੂੰਜੀ ਹੈ, ਜਿਸ ਪਾਸ ਹੇ ਪ੍ਰਭੂ ਤੂੰ ਨਾਮ ਮੁੱਕਣ ਵਾਲਾ ਤੇ ਬੇਅੰਤ ਧਨ ਹੈ, ਜਿਸ ਪਾਸ ਇਹ ਪਵਿੱਤਰ ਸੌਦਾ ਹੈ ਨਾਨਕ, ਉਹ ਸ਼ਾਹ ਧਨ ਹੈ ਤੇ ਉਸ ਦਾ ਵਣਜ ਧੰਨ ਹੈ। ਮਹਲਾ ਪਹਿਲਾ। ਪੂਰਬ ਪ੍ਰੀਤ ਪਿਰਾਣ ਲੈ ਮੋਟੋ ਠਾਕੁਰ ਮਾਣ, ਮਾਥੈ ਊਭੈ ਜਮ ਮਾਰਸੀ, ਨਾਨਕ ਮੇਲਣ ਨਾਮ। ਹੇ ਜੀਵ, ਪ੍ਰਭੂ ਨਾਲ ਮੁੱਢਲੀ ਪ੍ਰੀਤ ਪਛਾਣ, ਉਸ ਵੱਡੇ ਮਾਲਕ ਨੂੰ ਯਾਦ ਕਰ। ਹੇ ਨਾਨਕ, ਪ੍ਰਭੂ ਦੇ ਨਾਮ ਵਿੱਚ ਜੁੜਨਾ ਜਮ ਨੂੰ, ਭਾਵ ਮੌਤ ਦੇ ਸਹਿਮ ਨੂੰ ਮੂੰਹ ਭਾਰ ਮਾਰਦਾ ਹੈ। ਪੌੜੀ। ਆਪੇ ਪਿੰਡ ਸਵਾਰਿਓਨ ਵਿੱਚ ਨਵ ਨਿਧ ਨਾਮ, ਇਕ ਆਪੇ ਭਰਮ ਭੁਲਾਇਨ ਤਿਨ ਨਿਹਫਲ ਕਾਮ। ਪਰਮਾਤਮਾ ਨੇ ਆਪ ਹੀ ਇਹ ਮਨੁੱਖਾ ਸਰੀਰ ਸਵਾਰਿਆ ਹੈ ਤੇ ਆਪ ਹੀ ਇਸ ਵਿੱਚ ਆਪਣਾ ਨਾਮ ਮਾਨੋ ਨੌ ਖਜ਼ਾਨੇ ਪਾ ਦਿੱਤੇ ਹਨ। ਪਰ ਕਈ ਜੀਵ ਉਸ ਨੇ ਆਪ ਹੀ ਭਟਕਣਾ ਵਿੱਚ ਪਾ ਕੇ ਕੁਰਾਹੇ ਪਾਏ ਹੋਏ ਹਨ। ਉਹਨਾਂ ਦਾ ਸਾਰਾ ਉਦਮ ਅਸਫਲ ਜਾਂਦਾ ਹੈ। ਇਕਨੀ ਗੁਰਮੁਖ ਬੁੱਝਿਆ ਹਰਿ ਆਤਮ ਰਾਮ, ਇਕਨੀ ਸੁਣ ਕੈ ਮੰਨਿਆ ਹਰ ਊਤਮ ਕਾਮ। ਕਈ ਜੀਵਾਂ ਨੇ ਗੁਰੂ ਦੇ ਸਨਮੁਖ ਹੋ ਕੇ ਸਭ ਥਾਂ ਪਰਮਾਤਮਾ ਦੀ ਜੋਤ ਵਿਆਪਕ ਸਮਝੀ ਹੈ। ਕਈ ਜੀਵਾਂ ਨੇ ਨਾਮ ਸੁਣ ਕੇ ਮੰਨ ਲਿਆ ਹੈ, ਭਾਵ ਨਾਮ ਵਿੱਚ ਮਨ ਗਿਝਾ ਲਿਆ ਹੈ। ਉਹਨਾਂ ਦਾ ਇਹ ਉਦਮ ਚੰਗਾ ਹੈ। ਇਕਨੀ ਗੁਰਮੁਖ ਬੁੱਝਿਆ ਹਰ ਆਤਮ ਰਾਮ।
ਅੰਤਰ ਹਰ ਰੰਗ ਉਪਜਿਆ, ਗਾਇਆ ਹਰ ਗੁਣ ਗਾਮਾ। ਜੋ ਮਨੁੱਖ ਪ੍ਰਭੂ ਦੇ ਗੁਣ ਗਾਉਂਦੇ ਹਨ, ਨਾਮ ਸਿਮਰਦੇ ਹਨ, ਉਹਨਾਂ ਦੇ ਮਨ ਵਿੱਚ ਪ੍ਰਭੂ ਦਾ ਪਿਆਰ ਪੈਦਾ ਹੁੰਦਾ ਹੈ। ਸ਼ਲੋਕ ਮਹੱਲਾ ਪਹਿਲਾ। ਭੋਲਤਣ ਭੈ ਮਨ ਵਸੈ, ਏਕੈ ਪਾਦਰ ਹੀਡ। ਅਤ ਡਾਹਪਣ ਦੁਖ ਕਣੋ, ਤੀਨੇ ਥਾਉ ਭਰੀਡ। ਉਹੀ ਇੱਕ ਹਿਰਦਾ ਸਰਲ ਹੈ ਜਿਸ ਹਿਰਦੇ ਵਿੱਚ ਭੋਲਾਪਨ ਤੇ ਰੱਬੀ ਡਰ ਦੇ ਕਾਰਨ ਰੱਬ ਆਪ ਵਸਦਾ ਹੈ। ਪਰ ਮਾੜੇ ਈਰਖਾ ਦੇ ਕਾਰਨ ਪਰ ਸਾੜੇ ਤੇ ਈਰਖਾ ਦੇ ਕਾਰਨ ਬਹੁਤ ਹੀ ਦੁੱਖ ਵਿਆਪਦਾ ਹੈ। ਮਨ, ਬਾਣੀ ਤੇ ਸਰੀਰ ਤਿੰਨੇ ਹੀ ਭ੍ਰਿਸ਼ਟੇ ਰਹਿੰਦੇ ਹਨ। ਬਾਣੀ ਮਤਲਬ ਬੋਲੀ। ਮਹਲਾ ਪਹਿਲਾ। ਮਾਂਦਲ ਬੇਦ ਜੇ ਬਾਜਣੋ, ਘਣੋ ਧੜੀਐ ਜੋਏ। ਨਾਨਕ ਨਾਮ ਸਮਾਲ ਤੂੰ, ਬੀਜੋ ਅਵਰ ਨਾ ਕੋਏ। ਘਣਾ ਧੜਾ ਭਾਵ ਬਹੁਤੀ ਲੁਕਾਈ। ਤੱਕਦਾ ਹੈ ਕਿ ਉਸ ਢੋਲ ਨੂੰ ਜੋ ਢੋਲ ਵੇਦ ਨੇ ਵਜਾਇਆ ਹੈ, ਭਾਵ ਕਰਮ ਕਾਂਡ ਦਾ ਰਸਤਾ। ਹੇ ਨਾਨਕ, ਤੂੰ ਨਾਮ ਸਿਮਰ, ਇਸ ਤੋਂ ਛੁੱਟ ਹੋਰ ਦੂਜਾ ਕੋਈ ਸਹੀ ਰਸਤਾ ਨਹੀਂ ਹੈ। ਬਹੁਤ ਵੱਡਾ ਹਿੱਸਾ ਉਹੀ ਰਾਹ ਚੁਣਦਾ ਵਾ ਜੋ ਆਲਾ ਦੁਆਲਾ ਜਾਂ ਲੋਕ ਦੱਸਦੇ ਆ। ਗੁਰੂ ਸਾਹਿਬ ਕਹਿੰਦੇ ਨਹੀਂ, ਉਹ ਰਸਤਾ ਵੇਖ ਜਿਹੜਾ ਗੁਰੂ ਦੱਸਦਾ ਹੈ, ਜਿਹੜਾ ਸ਼ਬਦ ਦੱਸਦਾ ਹੈ। ਜ਼ਰੂਰੀ ਨਹੀਂ ਲੋਕ ਦੱਸਣ ਵਾਲੇ ਜਾਂ ਬਹੁਤ ਜ਼ਿਆਦਾ ਲੋਕ ਦੱਸਣ ਵਾਲੇ ਜਾਂ ਬਹੁਤ ਵੱਡੀ ਭੀੜ ਜੇ ਦੱਸਦੀ ਆ ਤੇ ਉਹ ਰਸਤਾ ਸਹੀ ਹੋਵੇ। ਰਸਤਾ ਉਹ ਸਹੀ ਹੈ ਜੋ ਗੁਰੂ ਦੱਸਦਾ, ਭਾਵੇਂ ਕੋਈ ਵੀ ਨਾ ਤੁਰਦਾ ਹੋਵੇ ਉੱਥੇ, ਇੱਕੋ ਹੀ ਬੰਦਾ ਤੁਰਦਾ ਹੋਵੇ ਭਾਵੇਂ ਉੱਥੇ। ਮਹਲਾ ਪਹਿਲਾ। ਸਾਗਰ ਗੁਣੀ ਅਥਾਹ, ਕਿਨਹਾ ਥਾਲਾ ਦੇਖੀਐ। ਵੱਡਾ ਬੇਪਰਵਾਹ ਸਤਿਗੁਰ ਮਿਲੈ ਤਾਂ ਪਾਰ ਪਵਾਂ। ਇਹ ਤ੍ਰੈਗੁਣੀ ਸੰਸਾਰ ਮਾਨੋ ਇੱਕ ਅੱਧ ਡੂੰਘਾ ਸਮੁੰਦਰ ਹੈ। ਇਸ ਦੀ ਹਾਥ ਕਿਸ ਨੇ ਲੱਭੀ? ਹਾਥ ਦਾ ਮਤਲਬ ਆ ਵੀ ਅਖੀਰਲਾ ਬੰਨਾ ਕਿਹਨੇ ਲੱਭਿਆ, ਇਹਦਾ ਥਾਹ ਕਿਹਨੇ ਪਾਇਆ? ਜੇ ਸਤਿਗੁਰੂ ਜੋ ਇਸ ਤ੍ਰੈਗੁਣੀ ਸੰਸਾਰ ਵੱਲੋਂ ਬੜਾ ਬੇਪਰਵਾਹ ਹੈ ਮਿਲ ਪਏ ਤਾਂ ਮੈਂ ਵੀ ਇਸ ਤੋਂ ਪਾਰ ਲੰਘ ਜਾਵਾਂ। ਭਾਵੇਂ ਕਿ ਇਹਦੀ ਗਹਿਰਾਈ ਨਹੀਂ ਪਤਾ, ਪਰ ਪਾਰ ਲੰਘ ਜਾਵਾਂਗਾ ਜੇ ਗੁਰੂ ਮਿਲ ਪਏ।
ਮੰਝ ਭਰ ਦੁਖ ਬਦੁਖ, ਨਾਨਕ ਸੱਚੇ ਨਾਮ ਬਿਨ ਕਿਸੈ ਨ ਲੱਥੀ ਭੁੱਖ। ਇਹ ਸੰਸਾਰ ਸਮੁੰਦਰ ਦਾ ਵਿਚਲਾ ਹਿੱਸਾ ਦੁੱਖਾਂ ਨਾਲ ਹੀ ਭਰਿਆ ਹੋਇਆ ਹੈ। ਹੇ ਨਾਨਕ, ਪ੍ਰਭੂ ਦਾ ਨਾਮ ਸਿਮਰਨ ਤੋਂ ਬਿਨਾਂ ਕਿਸੇ ਦੀ ਵੀ ਤ੍ਰੈਗੁਣੀ ਮਾਇਆ ਬਾਰੇ ਭੁੱਖ ਨਹੀਂ ਉਤਰਦੀ। ਪੌੜੀ। ਜਿਨੀ ਅੰਦਰ ਭਾਲਿਆ ਗੁਰ ਸ਼ਬਦ ਸੁਹਾਵੈ। ਸਤਿਗੁਰੂ ਦੇ ਸੋਹਣੇ ਸ਼ਬਦ ਦੇ ਰਾਹੀਂ ਜਿਨ੍ਹਾਂ ਨੇ ਆਪਣਾ ਮਨ ਖੋਜਿਆ ਹੈ, ਜੋ ਇੱਛਨ ਸੋ ਪਾਏਂਦੇ ਹਰ ਨਾਮ ਧਿਆਵੈ। ਜੋ ਇੱਛਾ ਕਰਦੇ ਹਨ ਉਹ ਪਾ ਲੈਂਦੇ ਹਨ, ਜਦੋਂ ਹਰੀ ਦੇ ਉਪਦੇਸ਼ ਨੂੰ ਸੁਰਤ ਦਾ ਹਿੱਸਾ ਬਣਾ ਲੈਂਦੇ ਹਨ। ਜਿਸ ਨੂੰ ਕਿਰਪਾ ਕਰੇ ਤਿਸ ਗੁਰ ਮਿਲੈ, ਸੋ ਹਰ ਗੁਣ ਗਾਵੈ। ਜਿਸ ਮਨੁੱਖ ਉੱਤੇ ਪ੍ਰਭੂ ਮਿਹਰ ਕਰੇ ਉਸ ਨੂੰ ਗੁਰੂ ਮਿਲਦਾ ਹੈ ਤੇ ਉਹ ਪ੍ਰਭੂ ਦੇ ਗੁਣ ਗਾਉਂਦਾ ਹੈ। ਧਰਮ ਰਾਏ ਤਿਨ ਕਾ ਮਿਤ ਹੈ, ਜਮ ਮਗ ਨਾ ਪਾਵੈ। ਧਰਮਰਾਜ ਉਹਨਾਂ ਦਾ ਮਿੱਤਰ ਬਣ ਜਾਂਦਾ ਹੈ, ਉਹਨਾਂ ਨੂੰ ਉਹ ਜਮ ਦੇ ਰਾਹ ਤੇ ਨਹੀਂ ਪਾਉਂਦਾ। ਹਰ ਨਾਮ ਧਿਆਵੈ ਦਿਨ ਰਾਤ, ਹਰ ਨਾਮ ਸਮਾਵੈ। ਉਹ ਦਿਨ ਰਾਤ ਹਰ ਨਾਮ ਸਿਮਰਦੇ ਹਨ ਤੇ ਹਰ ਨਾਮ ਵਿੱਚ ਜੁੜੇ ਰਹਿੰਦੇ ਹਨ। ਸ਼ਲੋਕ ਮਹਲਾ ਪਹਿਲਾ। ਸੁਣੀਐ ਏਕ ਵਖਾਣੀਐ, ਸੁਰਗ ਮਿਰਤ ਪਇਆਲ, ਹੁਕਮ ਨ ਜਾਈ ਮੇਟਿਆ, ਜੋ ਲਿਖਿਆ ਸੋ ਨਾਲ। ਇਹ ਗੱਲ ਸੁਣੀ ਵੀ ਹੈ ਤੇ ਬਿਆਨ ਕੀਤੀ ਜਾ ਰਹੀ ਹੈ ਕਿ ਸੁਰਗ ਵਿੱਚ, ਧਰਤੀ ਤੇ ਪਾਤਾਲ ਵਿੱਚ, ਤਿੰਨਾਂ ਹੀ ਲੋਕਾਂ ਵਿੱਚ ਪ੍ਰਭੂ ਇੱਕ ਆਪ ਹੀ ਆਪ ਹੈ। ਉਸ ਦਾ ਹੁਕਮ ਉਲੰਘਿਆ ਨਹੀਂ ਜਾ ਸਕਦਾ। ਜੀਆਂ ਦਾ ਜੋ ਜੋ ਲੇਖ ਉਸਨੇ ਲਿਖਿਆ ਹੈ, ਉਹੀ ਹਰੇਕ ਜੀਵ ਨੂੰ ਤੋਰ ਰਿਹਾ ਹੈ। ਕੌਣ ਮੂਆ ਕੌਣ ਮਾਰਸੀ, ਕੌਣ ਆਵੈ ਕੌਣ ਜਾਏ, ਕੌਣ ਰਹਸੀ ਨਾਨਕਾ ਕਿਸ ਕੀ ਸੁਰਤ ਸਮਾਏ। ਸੋ ਨਾ ਕੋਈ ਮਰਦਾ ਹੈ, ਨਾ ਕੋਈ ਮਾਰਦਾ ਹੈ, ਨਾ ਕੋਈ ਜੰਮਦਾ ਹੈ, ਨਾ ਕੋਈ ਮਰਦਾ ਹੈ। ਹੇ ਨਾਨਕ, ਉਹ ਆਪ ਹੀ ਆਨੰਦ ਲੈਣ ਵਾਲਾ ਹੈ, ਉਸ ਦੀ ਆਪਣੀ ਹੀ ਸੁਰਤ ਆਪਣੇ ਆਪ ਵਿੱਚ ਟਿਕੀ ਹੋਈ ਹੈ। ਮਹਲਾ ਪਹਿਲਾ। ਹਉ ਮੂਆ ਮੈਂ ਮਾਰਿਆ, ਪੌਣ ਵਹੈ ਦਰਿਆਓ, ਤ੍ਰਿਸ਼ਨਾ ਥਕੀ ਨਾਨਕਾ, ਜਾਂ ਮਨ ਰਤਾ ਨਾਏ। ਜਿਤਨਾ ਚਿਰ ਜੀਵ ਹਉਮੈ ਦਾ ਮਾਰਿਆ ਹੋਇਆ ਹੈ, ਉਸ ਦੇ ਅੰਦਰ ਤ੍ਰਿਸ਼ਨਾ ਦਾ ਦਰਿਆ ਵਹਿੰਦਾ ਰਹਿੰਦਾ ਹੈ। ਪਰ ਹੇ ਨਾਨਕ, ਜਦੋਂ ਮਨ ਨਾਮ ਵਿੱਚ ਰੰਗਿਆ ਜਾਂਦਾ ਹੈ ਤਾਂ ਤ੍ਰਿਸ਼ਨਾ ਮੁੱਕ ਜਾਂਦੀ ਹੈ। ਲੋਇਣ ਰਤੇ ਲੋਇਣੀ, ਕੰਨੀ ਸੁਰਤ ਸਮਾਏ।
ਜੀਭ ਰਸਾਇਣ ਚੁੰਨੜੀ ਰਤੀ ਲਾਲ ਲਵਾਏ। ਅੱਖਾਂ ਆਪਣੇ ਆਪ ਵਿੱਚ ਰਤੀਆਂ ਜਾਂਦੀਆਂ ਹਨ, ਨਿੰਦਾ ਆਦਿਕ ਸੁਣਨ ਦੀ ਤਾਂਘ ਕੰਨਾਂ ਵਿੱਚ ਹੀ ਲੀਨ ਹੋ ਜਾਂਦੀ ਹੈ। ਜੀਭ ਨਾਮ ਸਿਮਰ ਕੇ ਨਾਮ ਰਸਾਇਣ ਵਿੱਚ ਰੰਗੀਜ ਕੇ ਸੋਹਣਾ ਲਾਲ ਬਣ ਜਾਂਦੀ ਹੈ। ਅੰਦਰ ਮੁਸ਼ਕ ਝਕੋਲਿਆ ਕੀਮਤ ਕਹੀ ਨ ਜਾਏ। ਮਨ ਨਾਮ ਵਿੱਚ ਮਹਿਕ ਕੇ ਲਪਟਾਂ ਦਿੰਦਾ ਹੈ, ਐਸੇ ਜੀਵਨ ਵਾਲੇ ਦਾ ਮੁੱਲ ਪੈ ਨਹੀਂ ਸਕਦਾ। ਪੌੜੀ। ਇਸ ਜੁਗ ਮੈਂ ਨਾਮ ਨਿਧਾਨ ਹੈ, ਨਾਮੋ ਨਾਲ ਚੱਲੈ। ਇਹ ਅਖੁੱਟ ਕਦੇ ਨਾ ਨਿਖੁਟਈ, ਖਾਏ ਖਰਚਿਓ ਪੱਲੇ। ਮਨੁੱਖਾ ਜਨਮ ਵਿੱਚ ਜੀਵ ਲਈ ਪਰਮਾਤਮਾ ਦਾ ਨਾਮ ਹੀ ਅਸਲ ਖਜ਼ਾਨਾ ਹੈ। ਨਾਮ ਹੀ ਇੱਥੋਂ ਮਨੁੱਖ ਦੇ ਨਾਲ ਜਾਂਦਾ ਹੈ। ਇਹ ਨਾਮ ਖਜ਼ਾਨਾ ਅਮੁੱਕ ਹੈ, ਕਦੇ ਮੁੱਕਦਾ ਨਹੀਂ। ਬੇਸ਼ੱਕ ਖਾਓ, ਖਰਚੋ ਤੇ ਪੱਲੇ ਬੰਨੋ। ਇਹ ਅਖੁੱਟ ਕਦੇ ਨਾ ਨਿਖੁੱਟਈ, ਖਾਏ ਖਰਚਿਓ ਪੱਲੇ। ਖਾਓ, ਖਰਚੋ ਤੇ ਪੱਲੇ ਬੰਨੋ। ਹਰ ਜਨ ਨੇੜ ਨਾ ਆਵਈ, ਜਮ ਕੰਕਰ ਜਮ ਕਲੈ। ਸੇ ਸ਼ਾਹ ਸੱਚੇ ਵਣਜਾਰਿਆ, ਜਿਨ ਹਰ ਧਨ ਪੱਲੇ। ਫਿਰ ਇਸ ਖਜ਼ਾਨੇ ਵਾਲੇ ਭਗਤ ਜਨ ਦੇ ਨੇੜੇ ਜਮਕਾਲ ਜਮਦੂਤ ਵੀ ਨਹੀਂ ਆਉਂਦੇ। ਜਿਨ੍ਹਾਂ ਨੇ ਨਾਮ ਧਨ ਇਕੱਠਾ ਕੀਤਾ ਹੈ, ਉਹ ਸੱਚੇ ਸ਼ਾਹ ਹਨ, ਉਹੀ ਸੱਚੇ ਵਪਾਰੀ ਹਨ। ਹਰ ਕਿਰਪਾ ਤੇ ਹਰ ਪਾਈਐ, ਜਾਂ ਆਪ ਹਰ ਘੱਲੈ। ਇਹ ਨਾਮ ਧਨ ਪਰਮਾਤਮਾ ਦੀ ਮਿਹਰ ਨਾਲ ਮਿਲਦਾ ਹੈ, ਜਦੋਂ ਆਪ ਗੁਰੂ ਨੂੰ ਜਗਤ ਵਿੱਚ ਭੇਜਦਾ ਹੈ।